ਸੋ ਹਾਂਜੀ, ਬਿਲਕੁਲ ਘੁੰਮਦੇ ਘੁੰਮਦੇ ਬਿਲਕੁਲ ਆਪਾਂ ਉਸੇ ਤੇ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ ਕ੍ਰਿਸਮਸ ਮਾਰਕੀਟ। ਸੋ ਅੱਜ ਦਾ ਵਲੌਗ ਆਪਣਾ ਕ੍ਰਿਸਮਸ ਮਾਰਕੀਟ ਦਾ ਹੋਊਗਾ। ਸੋ ਦੇਖਦੇ ਹਾਂ, ਤੁਸੀਂ ਨਾਲ ਦੇ ਨਾਲ ਐਕਸਪਲੋਰ ਕਰੋ, ਦੇਖੋ ਤੁਸੀਂ ਕੀ ਕੁਛ ਦੇਖ ਸਕਦੇ ਆ, ਆਪਾਂ ਲੈ ਸਕਦੇ ਹਾਂ। ਸੋ ਨਿਕਲਦੇ ਹਾਂ ਸਾਰੀ, ਇੱਧਰ ਦੁਕਾਨ ਲੱਗੀ ਆ ਜੀ ਆਪਣਾ ਟ੍ਰੈਡੀਸ਼ਨ ਫੂਡ ਦੀ। ਸੋ ਇੱਧਰ ਤੁਸੀਂ ਦੇਖ ਸਕਦੇ ਆ ਡਿਫਰੈਂਟ ਚੀਜ਼। ਸੋ ਇੱਥੋਂ ਦਾ tradition.
Hi.
Hello, um, is your tradition cheese, yeah, from Austria? Yeah?
Yes, from Austria. It's not exactly from here, but a little more this way.
Austria. Around, around.
<laughs> Yeah.
<laughs> That's really nice.
Yeah, yeah.
So ਬਿਲਕੁਲ ਤੁਸੀਂ ਵੱਖਰੇ ਵੱਖਰੇ ਤਰ੍ਹਾਂ ਦੀ ਚੀਜ਼ is a different cheese, yeah?
Yes, different cheese. For example, this one is mountain cheese.
Yeah.
It's aged six months, and this one would be one year.
Okay, that's nice.
And this one is very strong. It's uh, aged for five years.
Ah, can I taste?
You want to try this one? Of course.
Yeah, any, any. Just little bit.
Like this?
Yes, enough, enough.
Okay.
So ਦੇਖਦੇ ਹਾਂ। The name is
The name's Kreuzkäse.
Kreuzkäse. Ah, so hmm, it's good with salt because other I tried, I didn't like, you know, but this was <laughs> it was that's been nice.
Yeah. It's very, yeah, like salt. Yeah. Okay. Yeah, it's strong and it's like a little bit al almost like uh, Parmesan because it's it built like the salt crystals over the years.
Mm. Thank, thank you. Nice to see you.
Yeah, you're welcome. You're welcome. <laughs> Are you YouTuber?
Yeah, yeah.
Ah, nice.
No, no, Mike. I'll try to do my best.
Nice, nice.
Thank you. See you.
You're welcome. Bye bye.
ਸੋ ਬਿਲਕੁਲ ਚੀਜ਼ ਦੀ ਦੁਕਾਨ ਸੀ ਜਿਹੜੀ ਆਪਾਂ ਛਕੀ ਆ। ਸੋ ਇੱਧਰ ਦੂਜੇ ਪਾਸੇ ਉਵੇਂ ਚੱਲ ਰਿਹਾ ਸਿਸਟਮ। ਸੋ ਇੱਧਰ ਟੋਪੀਆਂ ਦਾ ਸਿਲਸਿਲਾ, ਕਿਉਂਕਿ ਠੰਡ ਬਹੁਤ ਜ਼ਿਆਦਾ। ਸੋ ਇੱਧਰ ਬੀਬੀਆਂ ਨੇ ਦੁਕਾਨ ਨੂੰ ਦੁਕਾਨ ਨੂੰ ਬੜੀ ਚੰਗੀ ਤਰ੍ਹਾਂ ਹਨਾ ਮੇਨਟੇਨੈਂਸ ਕੀਤਾ ਹੋਇਆ। ਸੋ ਇੱਧਰ ਝੂਟੇ ਨੇ। ਸੋ ਦੇਖ ਸਕਦੇ ਹਾਂ ਕ੍ਰਿਸਮਸ ਦੇ ਵਿੱਚ ਬੀਬੀਆਂ ਮਾਈਆਂ ਸਾਰੇ ਮੇਰੇ ਵੱਲ ਦੇਖਦੇ ਨੇ। ਸੋ ਬਿਲਕੁਲ ਇੱਧਰ ਤੁਸੀਂ ਦੇਖ ਸਕਦੇ ਹੋ ਟੋਪੀਆਂ। ਟੋਪੀ ਦਾ ਪ੍ਰਾਈਸ ਜੇਕਰ ਮੈਂ ਤੁਹਾਨੂੰ ਗੱਲ ਕਰਾਂ ਕੋਈ ਦਸ ਯੂਰੋ, ਭਾਵ ਆਪਣੇ ਉੱਧਰ ਦਾ ਹਜ਼ਾਰ ਰੁਪਈਆ ਬਣ ਜਾਂਦਾ।
ਸੋ ਸੁਪਰ ਸਾਲ ਆਹ ਟੋਪੀ ਜਿਹੜੀ ਆ ਸੱਤ ਸੌ ਰੁਪਈਏ ਦੀ। ਸੋ ਇਸ ਤਰ੍ਹਾਂ ਦੀ ਦੁਕਾਨਾਂ ਜਿਹੜੀਆਂ ਇਹਨਾਂ ਨੂੰ ਮੇਨਟੇਨੈਂਸ ਕੀਤਾ ਹੋਇਆ। ਸੋ ਚਲੋ ਚੱਲਦੇ ਹਾਂ ਅੱਗੇ। ਸੋ ਇੱਧਰ ਆਪਣਾ ਆ ਗਿਆ ਕਰੈਪ ਕੇਕ। ਕਰੈਪ ਕੇਕ ਭਾਵ ਵੀ ਵੱਖਰਾ ਜਿਹਾ ਹੁੰਦਾ, ਪਤਾ ਨਹੀਂ ਕੀ ਬਣਾ ਰਹੇ ਨੇ, ਕਿਵੇਂ ਆ। ਸੋ ਇੱਧਰ ਛੱਲੇ ਮੁੰਦੀਆਂ ਤੇ ਇੱਧਰ ਤੁਸੀਂ ਕਿਸੇ ਪ੍ਰਕਾਰ ਦੀ ਗਾਨੀ ਛੱਲਾ, ਜਿਵੇਂ ਮੇਲਾ ਲੱਗਾ ਹੁੰਦਾ ਉਵੇਂ ਵੱਖਰੇ ਵੱਖਰੇ ਤਰ੍ਹਾਂ ਦੇ ਨਾਲ ਬੈਗਸ ਸਤਾਰਾਂ ਯੂਰੋ, ਪੰਦਰਾਂ ਯੂਰੋ। ਸੋ ਇੱਧਰ ਖਾਣ ਪੀਣ ਵਾਸਤੇ ਇੱਥੋਂ ਦਾ ਟ੍ਰੈਡੀਸ਼ਨ ਫੂਡ ਜਿਨ। ਸੋ ਇੱਧਰ ਚੱਲਦੇ ਹਾਂ, ਅੱਗੇ ਚੱਲਦੇ ਹਾਂ, ਅੱਗੇ ਘੁਮਾਉਂਦੇ ਹਾਂ ਤੁਹਾਨੂੰ।
Shit, okay, servus.
ਸੋ ਜਿੰਮ ਵਾਰਮਿੰਗ, ਅੱਛਾ ਇਹ ਓਕੇ, ਇਹ ਅੱਗੇ ਜਰਾਬਾਂ ਦੇ ਹੁੰਦਾ। ਹਾਂ, this is for put inside.
Hi.
This is I see new one. This is for this ਨਾ, for uh, for make hot.
Yes, for the toes. Yes, exactly.
Yeah, for yeah.
They are made of uh, neoprene.
Neoprene, yeah.
Neoprene, yes. And you put them over the socks and go in the shoes, and then, yeah, it keeps your toes warm.
Okay. Yeah, uh, it's uh, I think maybe which people go to snow upstairs and they maybe they use much, ਹੈ ਨਾ?
Exactly. Yeah. Yes, yes, yes.
Hmm. Can I see? Uh,
Of course, yes, you can you can touch.
ਇੱਕ ਘੰਟਾ। ਸੋ ਬਿਲਕੁਲ ਦੇਖੋ ਨਵੀਂ ਨਵੀਂ ਚੀਜ਼, ਇਹਨੂੰ ਜਿਵੇਂ ਇੱਥੋਂ ਐ ਕਢਾਈ ਕਰਕੇ ਹੈ ਕੀ ਹੈ ਕੁਛ ਬਣਾ ਉਹਦਾ ਬਣਾਇਆ, ਜਿਵੇਂ ਹੱਥ ਤੇ ਨੂੰ ਜ਼ਿਆਦਾ ਵਿੱਚ ਪੈਰਾਂ ਦੇ ਵਿੱਚ, ਪੈਰਾਂ ਦੇ ਵਾਸਤੇ ਹਨਾ ਤੁਸੀਂ ਯੂਜ਼ ਕਰ ਸਕਦੇ ਆ। ਸੋ ਇਹ ਸਾਡੇ ਵੀਰ ਜੀ ਨੇ ਜਿਹੜੇ ਦਿਖਾ ਰਹੇ ਨੇ।
Are you making a film?
Yes, is going to India, you know.
All right, nice. Ah, to India, yeah. Where, where about in India?
Yeah, India, Punjab, Punjab, yeah, Punjab, Punjab, Amritsar.
Okay.
So the people like, because uh, I travel around the world, so that's very nice to see you and your stuff.
Cool, yes.
Appreciate. Thank you. So ਬੜਾ ਵਧੀਆ ਸੀ ਵੀਰ ਜੀ ਹੁਣਾਂ ਦਾ ਸਟੱਫ। ਚੱਲਦੇ ਹਾਂ ਅੱਗੇ। ਸੋ ਦੇਖ ਸਕਦੇ ਹੋ ਤੁਸੀਂ ਨੋਕੇ ਨੋਕੇ ਟਿਕ ਟਿਕ ਟਿਕੀ ਟਿਕੀ ਡੁੱਗੀ ਬੁੱਗੀ ਡੁੱਗੀ ਬੁੱਗੀ। ਸੋ ਇੱਧਰ ਬੈਗਸ, ਸੋ ਇਹਨਾਂ ਦਾ ਸਟੂਡੀਓ। ਸੋ ਇੱਧਰ ਤੁਸੀਂ ਦੇਖ ਸਕਦੇ ਆ ਪ੍ਰੋਟੀਨ ਵਾਲੇ ਕੱਪ, ਜਿਹਨਾਂ ਤੁਸੀਂ ਜੂਸ ਵਗੈਰਾ ਪੀ ਸਕਦੇ ਹੋ। ਕੱਪ ਕੱਪ ਵਗੈਰਾ ਕਾਫੀ ਇੱਥੇ ਤੁਹਾਨੂੰ ਮਿਲ ਜਾਣਗੇ ਕੀਮਤ ਦੇ ਵਿੱਚ। ਸੋ ਚਲੋ ਚੱਲਦੇ ਹਾਂ ਅੱਗੇ। ਸੋ ਇੱਧਰ ਮਾਈ ਵੇਚ ਰਹੀ ਆ। Buongiorno. Tu sei italiano? Signora ਬੀਬੀ ਬੋਲਦੀ ਇਟਾਲੀਅਨ। ਸੋ ਇਹ ਵੇਚਦੀ ਆ ਬੀਬੀ ਗਰਮ ਗਰਮ ਸਮਾਨ ਬੁੱਢੀਆਂ ਵਾਸਤੇ। ਸੋ ਬੀਬੀਆਂ ਇੱਥੋਂ ਸਮਾਨ ਲੈ ਸਕਦੀਆਂ। ਹੈ ਸਮੈਲ ਬੜੀ ਹੋਰ ਤਰ੍ਹਾਂ ਦੀ, ਮੈਨੂੰ ਲੱਗਦਾ ਕਿਸੇ ਜਾਨਵਰ ਦੇ ਜਾਂ ਉਹਦੀ ਬਣਦੀ ਹੋਊਗੀ। ਸੋ ਇੱਧਰ ਮੋਮਬੱਤੀਆਂ ਜਗਾਉਣ ਵਾਸਤੇ, ਅਗਰਬੱਤੀਆਂ ਜਗਾਉਣ ਵਾਸਤੇ ਦੁਕਾਨ। ਸੋ ਜਿਨ੍ਹਾਂ ਦੇ ਵਿੱਚ ਤੁਸੀਂ ਲਾਈਟਿੰਗ ਵਗੈਰਾ ਲਾਈਟਿੰਗ ਵਗੈਰਾ ਜਲਾ ਕੇ ਤੇ ਆਪ ਦਾ ਰਾਤ ਨੂੰ ਉਹ ਕਰ ਸਕਦੇ ਆ। ਇੱਧਰ ਥੋੜ੍ਹਾ ਬਹੁਤ ਛਕਣ ਛਕਾਉਣ ਵਾਲਾ ਸਮਾਨ। ਸੋ ਇਹ ਆ ਜੀ ਬਿਲਕੁਲ ਸਾਡੇ ਨਾਲ ਕ੍ਰਿਸਮਸ ਮਾਰਕੀਟ। ਸੋ ਇੱਧਰ ਸੈਂਟਾ ਕਲੌਜ਼ ਦਾ ਸਿਸਟਮ ਵਿਸਟਮ। ਸੋ ਇੱਧਰ ਆ ਗਿਆ ਆਪਣਾ, ਇਹ ਬੀਬੀ ਬਣਾਉਂਦੀ ਆ ਜਿਵੇਂ ਆਪਾਂ ਚੰਡਾ ਬਾਲਦੇ ਆ, ਚੰਡਾ ਬਾਲਣ ਵਾਸਤੇ ਧੂਫ ਸਮੱਗਰੀ ਇਹ ਹੈਗੀ ਆ। ਅਲੱਗ-ਅਲੱਗ ਤਰ੍ਹਾਂ ਦੀ ਸਮੱਗਰੀ ਆ, ਤੁਸੀਂ ਦੇਖ ਸਕਦੇ ਹੋ ਬੀਬੀਆਂ ਨੂੰ ਸ਼ਿੰਗਾਰ ਰਹੀ ਆ। ਜਿਵੇਂ ਆਪਾਂ ਚੰਡਾ ਬਾਲਦੇ ਹਾਂ ਦਲ ਪੰਥ ਦੇ ਵਿੱਚ, ਉਸ ਤਰ੍ਹਾਂ ਦੀ ਵੱਖਰੀ ਵੱਖਰੀ ਸਮੱਗਰੀ ਜਿਹੜੀ ਆ ਤੁਸੀਂ ਪਾ ਸਕਦੇ ਆ। ਉਹ ਆ ਇਹ ਆਪਾਂ ਜ਼ਰੂਰ ਮੈਂ ਲੈਣੀ ਆ, ਇਹ ਥੋੜ੍ਹਾ ਜਿਹਾ ਰੁਕ ਕੇ ਫਿਰ ਕਰਦੇ ਹਾਂ ਗੱਲ ਇਹਦੇ ਨਾਲ। ਸੋ ਬਿਲਕੁਲ ਇੱਧਰ ਗ੍ਰਿੰਚ ਹੋਣੀ। ਸੋ ਇੱਧਰ ਬੱਚਿਆਂ ਦੇ ਖੇਡਣ ਵਾਸਤੇ। ਸੋ ਚੱਲਦੇ ਹਾਂ ਅੱਗੇ। ਸੋ ਇਹ ਸਾਰੀ ਆ ਜੀ ਆਪਣੇ ਨਾਲ ਤੁਸੀਂ ਦੇਖ ਰਹੇ ਹੋ ਕ੍ਰਿਸਮਸ ਮਾਰਕੀਟ। ਇੱਧਰ ਮੋਮਬੱਤੀਆਂ ਤੇ ਡਰੈਗਨ ਬਣਾਇਆ ਹੋਇਆ ਵਾ ਉਹਦਾ ਹੱਥ ਦਾ। ਬੱਚੇ ਚੈੱਕ ਕਰੋ ਤੁਸੀਂ ਕਿਵੇਂ ਹਨਾ ਬਣਾਏ ਹੋਏ ਨੇ ਮੋਮਬੱਤੀਆਂ। ਸੋ ਉੱਧਰ ਸ਼ਗਨ ਛਕਾਉਣ ਵਾਲਾ ਸਿਸਟਮ। ਸੋ ਇੱਧਰ ਜਿਹੜੀਆਂ ਲੱਕੜ ਦੇ ਨਾਲ ਡਿਜ਼ਾਈਨਿੰਗ ਜਿਹੜੀ ਆ ਕੀਤੀ ਹੋਈ ਆ। So creative ideas. Hello, you create by yourself? Yes, that's nice.
Yes, you, we can do that here. We just take a few minutes, or you can do that at home.
Yeah.
We have different possibilities.
Ah, that's nice.
So we have the big, the big stars.
Yeah.
You can just use them with the mm, with the charge or with batteries.
Yeah. Ah, that's also can different life.
Or you can uh, we can also have the small stars.
Star stars.
These are two.
Yeah.
You can hang them.
I appreciate, I appreciate.
They are with batteries.
That's been very nice. I'm also artist, but I make sketches, you know.
Ah, okay.
So that's why I like your idea. I make sketches only five minutes.
Okay.
<laughs> Yeah, I'm artist too. Thank you. Very nice to see you.
<laughs> You're welcome.
So ਬੀਬੀ ਤਾਂ ਸੋਚਦੀ ਕੁਝ ਲਊਗੇ, ਬੀਬੀ ਅਸੀਂ ਤਾਂ ਆਪ ਆਰਟਿਸਟ ਆ। ਲੱਕੜ ਦਾ ਤੇ ਆਪਣੇ ਸਮਾਨ ਉੱਥੇ ਵੀ ਮਿਲ ਜਾਂਦਾ, ਤੁਸੀਂ ਦੇਖ ਸਕਦੇ ਆ। ਸੋ ਇੱਧਰ ਛਕਣ ਛਕਾਉਣ ਵਾਲਾ ਸਿਸਟਮ, ਇੱਧਰ ਫਿਲ ਫਿਗੂਰਨ ਸਟਰ ਬੋਲ। ਸੋ ਇੱਧਰ ਆ ਗਈ ਜੀ ਲੱਕੜ ਦੀ ਦੁਕਾਨ। ਲੱਕੜਾਂ ਦੇਖੋ, ਲੱਕੜ ਦੇ ਆਰਟੀਕਲਸ ਜਿਹੜੇ ਸਾਰੇ ਬਣਦੇ ਨੇ। ਸੋ ਇੱਧਰ ਖਾਣ ਪੀਣ ਵਾਲਾ। ਅੱਗੇ ਚੱਲਦੇ ਹਾਂ, ਦੇਖਦੇ ਹਾਂ ਆਪਾਂ ਨੂੰ ਕੀ ਕੁਝ ਮਿਲ ਸਕਦਾ। ਸੋ ਇੱਧਰ ਵੀ ਤੁਸੀਂ ਇੰਜੋਏ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਸੋ ਇੱਧਰ ਸਮਥਿੰਗ ਮੌਨਸਟਰਸ, ਇਹ ਕੀ ਚੀਜ਼ ਆ? ਹਾਂ, ਇਹ ਹੱਥ ਨਾਲ ਕ੍ਰੀਏਟ ਕੀਤੀਆਂ ਹੋਈਆਂ ਫਲਾਵਰਸ।
ਹੱਥ ਨਾਲ ਕ੍ਰੀਏਟ ਕੀਤੇ ਹੋਏ ਜਹਾਜ਼। ਸੋ ਇੱਧਰ ਜਿਊਲਰੀ, ਮਾਤਾ ਜੀ ਜਿਊਲਰੀ ਵੇਚ ਰਹੇ ਨੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਟੋਸਟ, ਪੀਜ਼ਾਸ, ਬ੍ਰੈਡ। ਸੋ ਬੀਬੀਆਂ ਮਿਹਨਤ ਕਰ ਰਹੀਆਂ। ਸੋ ਇੱਧਰ ਮੇਲਾ ਦੂਜਾ ਜਿਹੜਾ ਚਾਲੂ ਹੋ ਜਾਂਦਾ, ਬਾਅਦ ਵਿੱਚ ਆਪਾਂ ਸਿਨੇਮੈਟਿਕ ਸ਼ਾਟ ਲਾ ਕੇ ਲਾਵਾਂਗੇ। ਸੋ ਇੱਧਰ ਕ੍ਰਿਸਮਸ ਦਾ, ਸੋ ਇੱਧਰ ਜਿਹੜਾ ਮੇਲਾ ਬੱਚਿਆਂ ਵਾਸਤੇ, ਬੱਚਿਆਂ ਦੇ ਖੇਡਣ ਵਾਸਤੇ। ਸੋ ਇੱਧਰ ਆਪਾਂ ਵੀਡੀਓ ਨਹੀਂ ਬਣਾਉਣੀ ਕਿਉਂਕਿ ਬੱਚਿਆਂ ਦੀ ਵੀਡੀਓ ਕਦੀ ਨਹੀਂ ਬਣਾਉਣੀ ਚਾਹੀਦੀ, ਕਿਉਂਕਿ that's a kind of violence. So ਇੱਧਰ ਆ ਗਿਆ, ਉਹ ਉਹ ਚੈੱਕ ਕਰੋ ਕਿਵੇਂ ਪਾਣੀ ਦੇ ਨਾਲ ਉਦੋਂ ਭਰੀ ਜਾਂਦੀ। ਇਹਨਾਂ ਨੇ ਆਪਣਾ ਵੱਖਰਾ ਸੈਟਅਪ ਲਾ ਕੇ ਖਿਡੌਣੇ ਖਿਡਾਣੇ ਜਿਹੜੇ ਆ ਵੇਚਦੇ ਨੇ। ਸੋ ਇੱਧਰ ਚੈੱਕ ਕਰੋ, ਸਾਰੇ ਮੇਰੇ ਵੱਲ ਦੇਖਦੇ ਨੇ, ਮਾਤਾ ਜੀ ਵੀ ਵੇਖਦੇ ਨੇ। ਓ ਯਾਰ, ਚੈੱਕ ਕਰੋ, ਵਾਹ, ਕਿਆ ਬਾਤ ਹੈ, ਡਿਫਰੈਂਟ। ਸੋ ਇੱਧਰ ਖਾਣ ਪੀਣ ਵਾਲਾ, ਸੋ ਅੱਗੇ ਉਹ, ਸੋ ਇੱਧਰ। ਸੋ ਇਹ ਸੀ ਜੀ ਤੁਹਾਨੂੰ ਦਿਖਾਈ ਆਪਾਂ ਕ੍ਰਿਸਮਸ ਮਾਰਕੀਟ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ? ਦੇਖਿਆ ਤੁਸੀਂ ਡਿਫਰੈਂਟ ਚੀਜ਼ਾਂ? ਸੋ ਇਸ ਤਰ੍ਹਾਂ ਜਿਹੜੇ ਆ ਬਾਜ਼ਾਰ ਵਗੈਰਾ ਜਿਹੜੇ ਲੱਗਦੇ ਨੇ। ਸੋ ਧੰਨਵਾਦ ਤੁਹਾਡਾ ਜਿੰਨੀ ਕੁ ਤੁਸੀਂ ਸਪੋਰਟ ਕਰਦੇ ਹੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਸੋ ਹਾਜ਼ਰ ਹੋਵਾਂਗੇ ਜੀ ਫੇਰ ਨਵੀਂ ਵੀਡੀਓ ਲੈ ਕੇ।